ਲੋਕ ਇਨਸਾਫ ਪਾਰਟੀ ਦੇ ਵਿੱਚ ਜਿੱਦਾਂ ਕਾਕਾ ਸੂਦ ਜੀ ਨੇ ਆਪਣਾ ਪਹਿਲਾਂ ਹੱਥ ਅਜਮਾਇਆ ਸੀ, ਲੇਕਿਨ ਉਸ ਤੋਂ ਬਾਅਦ ਜਿਹੜਾ ਅੱਜ ਲੋਕ ਇਨਸਾਫ ਪਾਰਟੀ ਨੂੰ ਉਸ ਸਮੇਂ ਇੱਕ ਵੱਡਾ ਝਟਕਾ ਲੱਗਿਆ ਜਦੋਂ ਵਿਪਨ ਕਾਕਾ ਸੂਦ ਜਿਹੜੇ ਹੈਗੇ ਨੇ ਉਹ ਉਹਨਾਂ ਦੀ ਪਾਰਟੀ ਛੱਡ ਕੇ ਅਲਵਿਦਾ ਕਹਿ ਕੇ ਅੱਜ ਉੱਥੋਂ ਆ ਚੁੱਕੇ ਨੇ। ਲੇਕਿਨ ਹਜੇ ਉਹਨਾਂ ਦਾ ਕਿਹੜਾ ਫੈਸਲਾ ਹੈਗਾ ਉਹ ਉਹਨਾਂ ਤੋਂ ਜਾਣਦੇ ਨੇ, ਕਿਹੜੇ ਕਿਹੜੇ ਵੱਡੇ ਫੈਸਲੇ ਹੈਗੇ, ਉਹਨਾਂ ਨੇ ਕਿਉਂ ਲਏ, ਇਹੋ ਜਿਹਾ ਫੈਸਲਾ ਲਿਆ ਤੇ ਕਿਉਂ ਲਿਆ, ਕੀ ਉਹਨਾਂ ਦਾ ਉੱਥੇ ਕੀ ਇਹੋ ਜਿਹਾ ਮਹਿਸੂਸ ਕੀਤਾ ਕਿ ਉਸ ਪਾਰਟੀ ਨੂੰ ਛੱਡਣ ਲਈ ਮਜਬੂਰ ਹੋ ਗਏ। ਜੀ, ਕੀ ਕਹਿਣਾ ਚਾਹੋਗੇ ਸਰ ਤੁਸੀਂ?
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਮੈਨੂੰ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਜੀ ਤੋਂ, ਸਰਪ੍ਰਸਤ ਤੋਂ ਕੋਈ ਪ੍ਰੋਬਲਮ ਨਹੀਂ ਸੀ। ਜਿਹੜਾ ਨੀਚਲਾ ਢਾਂਚਾ ਸੀ ਨਾ ਲੋਕਤੰਤਰ, ਜਿਹੜਾ ਪੁਰਾਣਾ ਇਹਨਾਂ ਨਾਲ ਜੁੜਿਆ ਸੀ, ਉਹ ਬਹੁਤ ਵਧੀਆ ਨਹੀਂ ਹੈ, ਸਭ ਕੁਛ ਉਹਦੇ 'ਚ ਠੀਕ ਨਹੀਂ ਹੈ। ਕਾਫੀ ਦੇਰ ਤੋਂ ਮੈਂ ਕਿਹਾ ਵੀ, ਸਮਝਾਇਆ ਵੀ, ਪਰ ਕੋਈ ਬਹੁਤੀ ਸੁਣਵਾਈ ਨਾ ਹੋਣ ਕਰਕੇ ਮੈਨੂੰ ਐ ਘੁੱਟਣ ਲੱਗ ਰਹੀ ਸੀ ਵੀ ਇੱਥੇ ਡਿਸੀਜਨ ਨਹੀਂ ਠੀਕ ਹੈਗਾ। ਫਿਰ ਮੈਨੂੰ ਅਖੀਰ ਇਹੀ ਫੈਸਲਾ ਲਿਆ, ਦੋਸਤਾਂ ਨਾਲ ਸਲਾਹ ਕੀਤੀ ਵੀ ਫਿਰ ਰਿਜ਼ਾਈਨ ਦੇਣਾ ਪਿਆ।
ਤੁਸੀਂ ਉਹਨਾਂ ਦੇ ਬੜੇ ਕਰੀਬੀ ਮੰਨੇ ਜਾਂਦੇ ਸੀਗੇ ਤੇ ਲੇਕਿਨ ਇਹੋ ਜਿਹੀ ਕਿਹੜੀ ਗੱਲ ਹੋਈ ਜਿਹੜਾ ਕਿ ਇੰਨੀ ਘੁਟਨ ਕਿਉਂ ਮਹਿਸੂਸ ਹੋਈ? ਇਹੋ ਜਿਹਾ ਕੀ ਉਹਨਾਂ 'ਚ ਆਪਣਾ ਪਾਰਟੀ ਦੇ ਵਿੱਚ ਉਹਨਾਂ ਨੇ ਆਪਣਾ ਹੀ ਦਬਦਬਾ ਬਣਾਇਆ ਹੋਇਆ ਸੀਗਾ, ਕੀ ਇਹੋ ਜਿਹਾ ਉਹਨਾਂ ਦੀ ਪਾਰਟੀ ਦੇ ਵਿੱਚ ਇਹੋ ਜਿਹਾ ਹੈਗਾ?
ਨਹੀਂ, ਐਸੀ ਕੋਈ ਗੱਲ ਨਹੀਂ ਸੀ, ਲੇਕਿਨ ਉਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਨਾ ਕੋਈ ਉਹ ਉਛਲ ਕੂਦ ਆਪਣੀ ਛੱਡਦੇ ਨਹੀਂ ਸੀ। ਉਹਨਾਂ ਤੋਂ ਮੈਂ 5, 7, 10 ਵਾਰੀ ਕਹਿਣ ਦੇ ਬਾਵਜੂਦ ਜਦੋਂ ਕੋਈ ਰਿਸਪੌਂਸ ਨਹੀਂ ਆਇਆ ਤੇ ਮੈਂ ਫਿਰ ਪਰੇਸ਼ਾਨ ਹੋ ਕੇ, ਮੈਂ ਘੁੱਟਣ 'ਚ ਰਹਿ ਨਹੀਂ ਸਕਦਾ, ਕਿਉਂਕਿ ਮੈਂ ਲੋਕਾਂ ਦੀ ਸੇਵਾ ਦੇ ਮਕਸਦ ਨਾਲ ਆਇਆ ਸੀ। ਹੁਣ ਵੀ ਜਿੱਥੇ ਜਾਊਂਗਾ ਲੋਕਾਂ ਦੀ ਸੇਵਾ ਦੇ ਮਕਸਦ ਨਾਲ ਹੀ ਜਾਣਾ।
ਅੱਛਾ, ਹੁਣ ਤੁਹਾਡੇ ਅਸੀਂ ਗੱਲ ਪੁੱਛਾਂਗੇ ਕਿਹੜੀ ਪਾਰਟੀ ਤੁਸੀਂ ਜੁਆਇਨ ਕਰੋਗੇ, ਕਿਉਂਕਿ ਇਸ ਸਮੇਂ ਲੋਕ ਸਭਾ ਦੀ ਚੁਣਾਵਾਂ ਚੱਲ ਹੈਗਾ, ਮਾਹੌਲ 'ਚ ਗਰਮ ਹੈ ਪੂਰੀ ਤਰ੍ਹਾਂ, ਪਾਰਟੀਆਂ ਬੜੀਆਂ ਆਈਆਂ ਹੋਈਆਂ ਨੇ।
ਪਾਰਟੀਆਂ ਸਾਰੀਆਂ ਹੀ ਆਉਂਦੀਆਂ, ਮੈਂ ਕੋਈ ਰਾਜਨੀਤੀ 'ਚ ਝੂਟੇ ਲੈਣ ਨਹੀਂ ਆਇਆ। ਮੈਂ ਸ਼੍ਰੋਮਣੀ ਅਕਾਲੀ ਦਲ 'ਚ ਚੱਲਿਆ, ਸਿਰਫ ਲੋਕਾਂ ਦੀ ਸੇਵਾ ਦਾ ਮਿਸ਼ਨ ਲੈ ਕੇ ਚੱਲਿਆ, ਲੋਕਾਂ ਦੀ ਸੇਵਾ ਹੀ ਕਰਨੀ ਹੈ। ਮੈਨੂੰ ਕੋਈ ਧੰਦਾਗਿਰੀ ਨਹੀਂ ਆਉਂਦੀ, ਨਾ ਮੈਂ ਕਰਨੀ ਹੈ। ਲੋਕਾਂ ਦੇ ਜਿਹੜੇ 25,000 ਲੋਕਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਵੋਟ ਦੇ ਰੂਪ ਦੇ ਵਿੱਚ, ਮੈਂ ਉਹਨਾਂ ਦੇ ਮਨ ਨੂੰ ਕੋਈ ਠੇਸ ਨਾ ਪਹੁੰਚੇ, ਕੱਲ੍ਹ ਉਹ ਕੋਈ ਕੰਮ ਕਰਾਉਣਾ ਤੇ ਮੈਂ ਉਹਨਾਂ ਦੇ ਕੰਮ ਕਰਾ ਸਕਾਂ, ਇਹੀ ਸੋਚ ਲੈ ਕੇ ਮੈਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਨੂੰ ਲੈ ਕੇ ਵਿੱਚ ਆਇਆ, ਤਾਂ ਜੋ ਵੋਟਾਂ ਮੋਦੀ ਜੀ ਦੇ ਹੱਕ 'ਚ ਪਵਾ ਸਕਾਂ ਤੇ ਸਰਕਾਰ ਬਣਵਾ ਸਕਾਂ।
ਜੀ, ਤੁਸੀਂ ਬਿਲਕੁਲ ਗੱਲ ਸਹੀ ਕੀਤੀ। ਤੁਸੀਂ MLA ਦੇ ਚੁਣਾਵਾਂ ਵੀ ਲੜੇ ਸੀਗੇ, ਉਸ ਟਾਈਮ ਲੋਕਾਂ ਦਾ ਵੀ ਤੁਹਾਨੂੰ ਬੜਾ ਪਿਆਰ ਮਿਲਿਆ ਸੀਗਾ। ਉਹ ਵੱਖਰੀ ਗੱਲ ਸੀ ਕਿ ਤੁਸੀਂ ਉਹ ਸੀਟ ਆਪਾਂ ਨਹੀਂ ਜਿੱਤ ਪਾਏ ਕਿਸੇ ਕਈ ਕਾਰਨਾਂ ਵੱਲੋਂ, ਲੇਕਿਨ ਹੁਣ ਤੁਸੀਂ ਕੀ ਸੋਚਦੇ ਹੋ ਕਿ ਜਿੱਦਾਂ ਹੁਣ MP ਦੇ ਚੁਣਾਵ, ਜਿਹੜੇ ਲੋਕ ਸਭਾ ਦੇ ਚੁਣਾਵ ਹੋ ਰਹੇ ਨੇ, ਇਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕਰ ਪਾਓਗੇ? ਕਿ ਤੁਸੀਂ ਸੀਟ ਦੀ ਵੀ ਮੰਗ ਕਰੋਗੇ, ਕਿਉਂਕਿ ਹਜੇ ਤੱਕ ਅਕਾਲੀ ਦਲ ਨੇ ਕੋਈ ਆਪਣੇ ਪੱਤੇ ਨਹੀਂ ਖੋਲ੍ਹੇ, ਕਿ ਤੁਸੀਂ ਸੀਟ ਦੀ ਮੰਗ ਕਰਦੇ ਹੋ ਉਹਨਾਂ ਤੋਂ MP?
ਮੈਂ ਕਿਸੇ ਚੀਜ਼ ਦੀ ਮੰਗ ਨਹੀਂ ਕਰਦਾ, ਨਾ ਮੇਰੀ ਕੋਈ ਮਨ ਦੀ ਇੱਛਾ ਹੈ ਕੋਈ ਅਹੁਦੇ ਲੈ ਕੇ ਲੀਡਰੀਆਂ ਦਿਖਾਣੀਆਂ ਟੋਹ ਡੱਬੇ। ਮੇਰਾ ਨਾ ਕੋਈ ਐਸੀ ਮਨਸ਼ਾ ਹੈ, ਨਾ ਕੋਈ ਐਸਾ ਮਕਸਦ ਹੈ। ਮੈਂ ਬੜਾ ਸਿੰਪਲ ਜ਼ਮੀਨ 'ਤੇ ਰਹਿਣ ਵਾਲਾ ਬੰਦਾ ਹਾਂ। ਲੋਕਾਂ ਦੀ ਸੇਵਾ ਦਾ ਮਨਸ਼ਾ ਇੱਕ ਮਨ 'ਚ ਹੈਗੀ ਹੈ, ਜਦ ਹੀ ਹੋਸ਼ ਸੰਭਾਲੀ ਲੱਗਾ ਹੋਇਆ। ਇਲੈਕਸ਼ਨ ਵੀ ਇਸੇ ਮਕਸਦ ਨਾਲ ਲੜੇ ਸੀ, ਅੱਗੋਂ ਵੀ ਲੋਕਾਂ ਦੀ ਸੇਵਾ ਹੀ ਕਰਨੀ ਹੈ। ਮੈਨੂੰ ਕੋਈ ਐਸਾ ਅਹੁਦਾ ਨਹੀਂ ਚਾਹੀਦਾ, ਅਹੁਦਾ ਤਾਂ ਸਵੇਰੇ ਲੈ ਲਵਾਂ, ਸਾਰੀਆਂ ਪਾਰਟੀਆਂ ਆ ਰਹੀਆਂ, ਮੌਜੂਦਾ ਪਾਰਟੀਆਂ ਆ ਰਹੀਆਂ, ਸਵੇਰੇ ਮਿਲ ਜਾਂਦਾ। ਲੇਕਿਨ ਮੈਨੂੰ ਕੋਈ ਐਸੀ ਮਨਸ਼ਾ ਨਹੀਂ, ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨ ਦਾ ਇੱਕ ਮਿਸ਼ਨ ਹੈ, ਉਹੀ ਲੈ ਕੇ ਚੱਲੇ ਹਾਂ, ਉਹੀ ਕਰਨੀ ਹੈ।
ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਤੁਸੀਂ ਅਕਾਲੀ ਦਲ ਚੁਣਿਆ, ਕਿ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦੀ ਹਜੇ ਸਰਕਾਰ ਨਹੀਂ ਹੈਗੀ, ਲੇਕਿਨ ਤੁਸੀਂ ਕਾਂਗਰਸ ਨੂੰ ਕਿਉਂ ਨਹੀਂ ਚੁਣ ਰਹੇ, ਤੁਸੀਂ ਅਕਾਲੀ ਦਲ ਨੂੰ ਕਿਉਂ ਚੁਣ?
ਮੈਂ ਤਾਂ ਤੁਹਾਨੂੰ ਪਹਿਲੇ ਅਰਜ਼ ਕੀਤੀ ਹੈ, ਮੈਂ ਝੂਟੇ ਲੈਣੇ ਨਹੀਂ। ਲੋਕਾਂ ਦੀ ਸੇਵਾ ਕਰਨ ਦਾ ਮਿਸ਼ਨ ਹੈ ਮੇਰਾ। ਇੱਕ ਮਿਸ਼ਨ ਹੈ, ਜਿਹੜੀ ਅਕਾਲੀ ਦਲ ਹੈ ਸਿਰਫ ਸਿੱਖ ਕਮਿਊਨਿਟੀ ਦੀ ਨਹੀਂ ਹੈ। ਮੈਂ ਉਹਦੇ 'ਚ ਤਾਂ ਜਾ ਰਿਹਾ, ਇੱਕ ਹਿੰਦੂ ਚਿਹਰਾ ਜਾਵੇ ਸਮਾਜ ਦੇ ਵਿੱਚ, ਮੇਰੇ ਹਿੰਦੂ ਭਰਾਵਾਂ ਨੂੰ, ਸਮਾਜ ਨੂੰ ਮੈਸੇਜ ਜਾਵੇ ਵੀ ਇਹ ਸਾਂਝੀ ਪਾਰਟੀ ਹੈ, ਉਹਦੇ ਵਿੱਚ ਲੱਗ ਕੇ ਸੇਵਾ ਕਰਾਂ। ਅੱਗੋਂ ਜਿਹੜੇ ਇਲੈਕਸ਼ਨ ਹੈ, ਮੋਦੀ ਦੇ ਹੱਕ 'ਚ ਵੋਟਾਂ ਪਵਾਵਾਂ, ਮੇਰਾ ਹਿੰਦੂ ਸਮਾਜ ਸਾਰਾ ਮੋਦੀ ਦੇ ਹੱਕ 'ਚ ਵੋਟ ਪਾਵੇ, ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਹੈ। ਮੇਰਾ ਇਸ ਲਈ ਇੱਧਰ ਆਉਣਾ ਵੀ ਮੇਰੇ ਮਨ ਦੀ ਇੱਛਾ ਸੀ ਵੀ ਇੱਧਰ ਜ਼ਿਆਦਾ ਬੈਟਰ ਰਹੇਗਾ, ਵੀ ਆਪਣੇ ਸਮਾਜ ਨੂੰ ਕਨਵਰਟ ਕਰ ਸਕੂੰ।
ਮੰਨ ਕੇ ਚਲੋ, ਕਿਉਂਕਿ ਲੁਧਿਆਣਾ ਦੇ ਵਿੱਚ ਹਜੇ ਤੱਕ ਕੋਈ ਸੀਟ ਅਨਾਉਂਸ ਨਹੀਂ ਕੀਤੀ ਗਈ ਅਕਾਲੀ ਦਲ ਵੱਲੋਂ। ਜਿਹੜਾ ਰਵਨੀਤ ਸਿੰਘ ਬਿੱਟੂ ਜਿਹੜੇ ਮੈਦਾਨ 'ਚ ਉਤਰ ਚੁੱਕੇ ਨੇ, ਤੁਹਾਡੀ ਜਿਹੜੀ ਪੁਰਾਣੀ ਪਾਰਟੀ ਦੇ ਬੰਦੇ ਸੀਗੇ ਸਿਮਰਜੀਤ ਸਿੰਘ ਬੈਂਸ ਵੀ ਇਸ ਮੈਦਾਨ 'ਚ ਆ ਚੁੱਕੇ ਨੇ, ਹਜੇ ਤੱਕ ਉਹਨਾਂ ਨੇ ਆਪਣੀ ਅਕਾਲੀ ਦਲ ਨੇ ਸੀਟ ਨਹੀਂ ਅਨਾਉਂਸ ਕੀਤੀ। ਤੇ
ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਜਿਹਨੂੰ ਵੀ ਅਨਾਉਂਸ ਕਰਨਗੇ, ਅਸੀਂ ਤਨ ਮਨ ਧਨ ਨਾਲ ਉਸ ਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਿਤਾ ਕੇ ਭੇਜਾਂਗੇ। ਹਰ ਕੌਂਸਟੀਚੁਐਂਸੀ 'ਚ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਵਾਂਗੇ।
ਜਦੋਂ ਤੁਸੀਂ ਲੋਕ ਇਨਸਾਫ ਪਾਰਟੀ ਦੇ ਵਿੱਚ ਸੀਗੇ ਤੇ ਕਿਸ ਤਰ੍ਹਾਂ ਦੇ ਜਿਹੜੇ ਉਹਨਾਂ ਦਾ ਉੱਥੇ ਦਬਦਬਾ ਸੀਗਾ, ਜਾਂ ਫਿਰ ਕੋਈ ਕੰਮ ਜਿਹੜੇ ਵਰਕਰ ਜਿਹੜੇ ਸੀਗੇ, ਜਾਂ ਕੁਛ ਕਾਫੀ ਲੋਕ ਉਹਨਾਂ ਨੂੰ ਛੱਡ ਕੇ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਜੁਆਇਨ ਕਰ ਰਹੇ ਨੇ, ਤੇ ਤੁਹਾਨੂੰ ਨਹੀਂ ਲੱਗ ਰਿਹਾ ਕਿ ਇਹੋ ਜਿਹਾ ਕਿਹੜਾ ਕਿਹੜਾ ਉਹਦੇ ਵਿੱਚ
ਨਹੀਂ, ਮੈਨੂੰ ਉਹਨਾਂ ਤੋਂ ਕੋਈ ਪ੍ਰੋਬਲਮ ਨਹੀਂ ਸੀ। ਮਤਲਬ ਮੈਨੂੰ ਸੀਨੀਅਰ ਲੀਡਰਸ਼ਿਪ ਤੋਂ ਨਹੀਂ ਪ੍ਰੋਬਲਮ ਸੀ। ਮੈਨੂੰ ਜਿਹੜੀ ਨਿਚਲਾ ਤੰਤਰ ਹੈ ਨਾ, ਬਹੁਤ ਹੀ ਕਰਪਟ ਕਹਿ ਲਓ, ਕੁਛ ਕਹਿ ਲਓ, ਮੈਂ ਕੀ ਲਫ਼ਜ਼ ਕਹਾਂ, ਬਹੁਤ ਹੀ ਗਲਤ ਸੀਗਾ।
ਕਰਪਟ ਸੀਗਾ ਜੀ?
ਇਸ ਲਈ ਮੈਂ ਬੜੀ ਦੇਰ ਦਾ ਘੁਟਨ ਮਹਿਸੂਸ ਕਰ ਰਿਹਾ ਸੀ ਔਰ ਮੈਂ 5-7 ਵਾਰੀ, 10 ਵਾਰੀ ਪ੍ਰਧਾਨ ਜੀ ਦੇ ਨੋਟਿਸ 'ਚ ਵੀ ਲਿਆਂਦਾ, ਲੇਕਿਨ ਕੋਈ ਗੱਲ ਦਾ ਰਿਜ਼ਲਟ ਨਾ ਨਿਕਲਣ ਕਰਕੇ ਮੈਨੂੰ ਅਖੀਰ ਇਹੀ ਫੈਸਲਾ ਲੈਣਾ ਪਿਆ, ਰਿਜ਼ਾਈਨ ਕੀਤਾ।
ਕੰਮ ਕਿੱਦਾਂ ਦੇ ਕਰਦੇ ਸੀ ਉੱਥੇ ਉਸ ਪਾਰਟੀ ਦੇ ਵਿੱਚ? ਲੋਕ ਕੰਮ ਕਿੱਦਾਂ ਦੇ ਕਰਦੇ ਸੀਗੇ?
ਕੰਮ ਤਾਂ
ਤੁਸੀਂ ਤਾਂ ਕੰਮ ਇੱਕ ਨੇਕ ਦਿਲੀ ਕੰਮ ਕਰਦੇ ਸੀ ਲੋਕਾਂ ਦੇ।
ਮੈਂ ਆਪਣਾ ਦੇਖ ਸਕਦਾ ਮੈਂ ਕਿੱਦਾਂ ਸੇਵਾ ਕਰਨੀ। ਜਦੋਂ ਮੈਂ ਵਧੀਆ ਕੰਮ ਕਰ ਰਿਹਾ, ਜੇ ਨਿਚਲੇ ਤੰਤਰ ਨੂੰ ਉਹ ਨਹੀਂ ਪਸੰਦ ਆਉਂਦਾ, it means ਉਹ ਕੀ ਕਰਦੇ ਹੁਣ ਉਹਨਾਂ ਨੂੰ ਪਤਾ ਹੋਊਗਾ, ਮੈਂ ਉਹਦੇ ਵਿੱਚ ਇੰਨੇ ਬਰੀਫ ਨਹੀਂ ਕਰਨਾ।
ਇਹੋ ਜਿਹੇ ਕਿਹੜੇ ਕੰਮ ਸੀ ਜਿਹੜੇ ਪਸੰਦ ਨਹੀਂ ਆਉਂਦੇ ਸੀ ਤੁਹਾਨੂੰ ਉਹਨਾਂ ਦੇ?
ਜੇ ਕੋਈ ਆ ਗਿਆ, ਲੋਕਾਂ ਦੇ ਕੰਮ ਕਰਾ ਰਹੇ ਆ, ਕਿਸੇ ਥਾਣੇ ਦਾ, ਕਿਸੇ ਹੋਸਪਿਟਲ ਦਾ, ਉਹਨਾਂ ਨੂੰ ਇਸੇ ਸਿੱਧੇ ਇਹਦੇ ਕੋਲ ਕਿਉਂ ਜਾਣ ਲੱਗੇ ਵੀ ਸਾਡੇ ਥਰੂ ਜਾਣ ਜਾਂ ਸਿੱਧੇ ਬੈਂਸ ਸਾਹਿਬ ਨਾਲ ਸਾਡੇ ਲਿੰਕ ਖਰਾਬ ਨਾ ਹੋਣ, ਇਹਨੂੰ ਵਿੱਚੋਂ ਕੱਢੀਏ। ਉਹਨਾਂ ਦੀ ਮਨਸ਼ਾ ਬੜੀ ਦੇਰ ਦੀ ਸੀ, ਕੋਈ ਨਾ ਕੋਈ ਉਛਲ ਕੂਦ ਕਰਦੇ ਸੀ। ਮੈਂ ਆਪਣੀ ਸਾਫ਼ ਛਵੀ ਨੂੰ ਦੇਖਦਾ ਹੋਇਆ ਸਾਫ਼ ਗਿਆ ਤੇ ਸਾਫ਼ ਹੀ ਨਿਕਲਿਆ। ਭਰਿਆ ਮੇਲਾ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰਕੇ ਸਾਫ਼ ਉੱਦਾਂ ਹੀ ਨਿਕਲਿਆ।
ਬਿਲਕੁਲ, ਤੁਸੀਂ ਗੱਲ ਬਿਲਕੁਲ ਸਹੀ ਕਹੀ। ਇੱਕ ਪਾਸੇ ਤਾਂ ਲੋਕ ਇਨਸਾਫ ਪਾਰਟੀ ਲੋਕਾਂ ਦੇ ਹੱਕਾਂ ਦੀ ਗੱਲ ਕਰਦੀ ਹੈ ਕਿ ਕਦੀ ਕਿਸੇ ਪਟਵਾਰੀ ਨੂੰ ਫੜ ਲਿਆ ਜਾਂ ਕਿਸੇ ਕਦੀ ਹਵਲਦਾਰ ਨੂੰ ਫੜ ਲਿਆ, ਕੀ ਤੁਹਾਨੂੰ ਨਹੀਂ ਲੱਗ ਰਿਹਾ ਕਿ ਛੋਟੇ ਤਬਕੇ ਦੇ ਉੱਤੇ ਆਪਣਾ ਦਬਦਬਾ ਬਣਾ ਕੇ ਜਾਂ ਇਹੋ ਜਿਹੀਆਂ ਕੋਈ ਗੱਲਾਂ ਕਰਕੇ?
ਨਹੀਂ, ਉਹ ਤਾਂ ਲੋਕ ਆਉਂਦੇ ਸੀ ਵੀ ਮੇਰੇ ਨਾਲ ਧੱਕਾ ਕਰ ਰਿਹਾ ਕੋਈ, ਉਹ ਤਾਂ ਜਾਂਦੇ ਸੀ, ਤਾਂ ਫੜਦੇ ਸੀ, ਟਰੈਪ ਲਾਉਂਦੇ ਸੀ। ਲੇਕਿਨ ਹੁਣ ਮੈਨੂੰ ਉਹਨਾਂ ਤੋਂ ਮੈਂ ਫਿਰ ਕਹਿ ਰਿਹਾ,
ਨਹੀਂ ਨਹੀਂ, ਪਰ ਆਪਣੀ ਪਾਰਟੀ ਦੇ ਵਰਕਰਾਂ ਨੂੰ ਕਿਉਂ ਨਹੀਂ ਦਬਾਅ ਆਪਣੇ ਵਰਕਰਾਂ ਨੂੰ?
ਪਾਰਟੀ ਦੇ ਵਰਕਰਾਂ ਨਾਲ ਪੁਰਾਣੇ ਵਰਕਰ ਜਿਹੜੇ ਉਹਨਾਂ ਜ਼ਿਆਦਾ ਨੇੜੇ ਲੱਗੇ ਨਾ, ਉਹ ਨਵੇਂ ਬੰਦੇ ਨੂੰ ਪਸੰਦ ਹੀ ਨਹੀਂ ਕਰਦੇ ਵੀ ਇਹ ਸਿੱਧੀ ਰਾਬਤਾ ਇਹਨਾਂ ਦਾ ਬਣਿਆ ਕਿਉਂ, ਵੀ ਇਹ ਜੇ ਅੱਗੇ ਹੋਏ ਤੇ ਸਾਡੇ ਧੰਦੇ ਜਿਹੜੇ ਚੱਲ ਰਹੇ ਆ ਬੰਦ ਹੋ ਜਾਣਗੇ। ਉਹਨਾਂ ਨੂੰ ਆਪਣਾ ਇੱਕ ਅੰਦਰੋਂ ਡਰ ਖਾਂਦਾ।
ਤੁਸੀਂ ਬੜੇ ਮਜ਼ਬੂਤ ਮੰਨੇ ਜਾਂਦੇ ਸੀ ਉਹਨਾਂ ਵਾਸਤੇ ਕਿ ਕਾਫੀ ਮਜ਼ਬੂਤ ਸਾਥੀ ਸੀ ਉਹਨਾਂ ਦੇ, ਇੱਕ ਦੂਜੀ ਬਾਂਹ ਸੀ ਕਹਿੰਦੇ ਸੁਣਨ ਚ ਆਇਆ ਸੀਗਾ। ਤੇ ਲੇਕਿਨ ਅਗਰ ਗੱਲ ਕਰੀਏ ਤੇ ਹੁਣ ਤੁਹਾਨੂੰ ਨਹੀਂ ਲੱਗ ਰਿਹਾ ਕਿ ਤੁਸੀਂ ਹੁਣ ਜਿਹੜੀ ਪਾਰਟੀ ਜੁਆਇਨ ਕਰੋਗੇ ਤੇ ਕਿਸ ਤਰ੍ਹਾਂ ਦੀ ਤੁਹਾਡੀ ਉਹਦੇ 'ਚ ਅਹੁਦੇਦਾਰੀ ਮਿਲੇਗੀ ਜਾਂ ਕੋਈ ਤੁਹਾਨੂੰ ਕੁਝ ਸੇਵਾ ਕਿੱਦਾਂ ਕਰੋਗੇ ਤੁਸੀਂ?
ਮੈਨੂੰ ਕਿਸੇ ਅਹੁਦਿਆਂ ਦੀ ਲਾਲਚ ਨਹੀਂ, ਮੈਨੂੰ ਕਿਸੇ ਚੀਜ਼ ਦੀ ਲਾਲਚ ਨਹੀਂ। ਮੈਂ ਸ਼ੁਰੂ ਤੋਂ ਧਾਰਮਿਕ ਸਮਾਜਿਕ ਸੇਵਾ ਨਾਲ ਜੁੜਿਆ ਹੋਇਆ ਸੀ, ਲੋਕਾਂ ਦੀ ਸੇਵਾ ਕਰ ਰਿਹਾ ਸੀ। ਇਹਨਾਂ 'ਚ ਆ ਕੇ ਹੋਰ ਵੱਧ ਕੀਤੀ, ਅੱਗੋਂ ਹੋਰ ਵਧੀਆ ਵੱਡੀ ਪਾਰਟੀ ਜਾ ਰਿਹਾ, ਹੋਰ ਸੇਵਾ ਕਰਨ ਦਾ ਮੌਕਾ ਮਿਲੇਗਾ, ਉਸ ਤੋਂ ਵੱਧ ਕਰੂੰਗਾ।
ਕੌਣ ਤੁਹਾਨੂੰ ਜੁਆਇਨ ਕਰਾਏਗਾ ਕੱਲ੍ਹ? ਕੱਲ੍ਹ ਕਿਹਨੇ ਦੇ
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ, ਮਜੀਠੀਆ ਸਾਹਿਬ ਸਾਰੇ ਆ ਰਹੇ ਨੇ। ਪੂਰੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਆ ਰਹੀ ਹੈ ਮੈਨੂੰ ਜੁਆਇਨ ਕਰਾਉਣ ਲਈ।
ਵੱਡੀ ਲੀਡਰ?
ਮੈਂ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਿਹਾ।
ਕੀ ਕੋਈ ਹੋਰ ਵੀ ਪੱਤੇ ਖੁੱਲ੍ਹ ਸਕਦੇ ਆ ਕੱਲ੍ਹ ਜੀ? ਕੀ ਕੋਈ ਹੋਰ ਵੀ ਬੰਦੇ ਆ ਸਕਦੇ ਆ? ਕਿਉਂਕਿ ਜਿੱਦਾਂ ਦੀ ਹੁਣ ਤੁਹਾਨੂੰ ਦੱਸਿਆ ਕਿ ਕਈ ਲੋਕ ਜਿਹੜੇ ਅੰਦਰ ਹਜੇ ਵੀ ਕੋਈ ਘੁਟਨ ਮਹਿਸੂਸ ਕਰਦੇ ਨੇ ਲੋਕ ਇਨਸਾਫ ਪਾਰਟੀ ਦੇ ਵਿੱਚ।
ਦੇਖੋ, ਕੁਛ ਤਾਂ 5-6 ਦੋਸਤ ਮੇਰੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਲੜੇ ਸੀ ਜਾਂ ਵਾਰਡ ਪ੍ਰਧਾਨ ਸੀ, ਉਹ ਤਾਂ ਮੇਰੇ ਰਿਜ਼ਾਈਨ ਕਰਨ ਤੋਂ ਬਾਅਦ ਹੀ ਰਿਜ਼ਾਈਨ ਕਰ ਗਏ। ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਸੀ ਹੋਈ, ਕੋਈ ਸੰਪਰਕ ਨਹੀਂ ਹੈ। ਲੇਕਿਨ ਉਹ ਕਹਿੰਦੇ ਜੇ ਤੁਸੀਂ ਘੁਟਨ ਮਹਿਸੂਸ ਕਰਦੇ, ਸਾਡੀ ਤਾਂ ਕੋਈ ਗਿਣਤੀ ਨਹੀਂ ਇੱਥੇ। ਉਹ ਵੀ ਰਿਜ਼ਾਈਨ ਕਰਕੇ ਨਾਲ ਹੀ, ਉਹ ਵੀ ਮੇਰੇ ਨਾਲ ਹੀ ਕੱਲ੍ਹ ਜੁਆਇਨ ਕਰ ਰਹੇ ਨੇ।
ਕੌਣ ਕੌਣ ਸਾਥੀ ਨੇ ਤੁਹਾਡੇ ਉਹ?
ਹੁਣ ਉਹ ਕੱਲ੍ਹ ਦੱਸ ਦਿਆਂਗੇ ਤੁਹਾਨੂੰ।
ਨਹੀਂ ਨਹੀਂ, ਸਾਥੀ ਕਿਹੜੇ ਕਿਹੜੇ ਤੋਂ?
ਸਾਥੀ ਹੁਣ ਡਿਕਲੇਅਰ ਨਾ ਹੀ ਕਰਾਓ, ਕੱਲ੍ਹ ਅਸੀਂ ਤੁਹਾਡੇ ਕੱਲ੍ਹ ਸਾਹਮਣੇ ਆ ਜਾਣਾ।
ਨਹੀਂ ਨਹੀਂ, ਕੱਲ੍ਹ ਤਾਂ ਸਾਹਮਣੇ ਆ ਹੀ ਜਾਣਾ, ਪਰ ਲੇਕਿਨ ਅੱਜ ਅਸੀਂ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿਹੜੇ ਕਿਹੜੇ ਇਹੋ ਜਿਹੇ ਸਾਥੀ ਨੇ?
ਮੈਂ ਐਸੀ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਮੇਰੇ ਕਿਸੇ ਦੋਸਤ 'ਤੇ ਕੋਈ ਪ੍ਰੈਸ਼ਰ ਪਵੇ। ਜਿਹੜੇ ਕੱਲ੍ਹ ਆ ਜਾਣੇ ਸਾਰੇ ਚਿਹਰੇ ਤੁਹਾਡੇ ਸਾਹਮਣੇ ਆ ਜਾਣੇ, ਉਹ 'ਚ ਕੀ ਦਿੱਕਤ ਹੈ?
ਮਤਲਬ 6 ਸਾਥੀ ਹੋਰ ਆ ਰਹੇ ਨੇ, ਮਤਲਬ ਅੱਧੀ ਲੀਡਰਸ਼ਿਪ ਤੁਹਾਡੀ ਉਹ ਹੋਰ ਆ ਰਹੀ ਹੈ ਲੋਕ ਇਨਸਾਫ ਪਾਰਟੀ ਦੀ ਇੱਥੇ।
6 ਸਾਥੀ ਨਹੀਂ, ਸੈਂਕੜਿਆਂ ਦੀ ਗਿਣਤੀ 'ਚ ਲੋਕ ਆ ਰਹੇ ਨੇ।
ਜਿਹੜੇ ਵੱਡੇ ਸਾਥੀ, ਵੱਡੇ ਵੱਡੇ,
ਵੱਡੇ ਜਿਹੜੇ ਅਹੁਦੇਦਾਰ ਨੇ ਉਹ 6 ਆ ਰਹੇ ਨੇ। ਬਾਕੀ ਮੇਰੇ ਸੈਂਕੜਿਆਂ ਹਜ਼ਾਰੋਂ ਦੋਸਤ ਜਿਹੜੇ ਮੈਨੂੰ ਪਿਆਰ ਕਰਦੇ ਆ, ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਬਹੁਤ ਵੱਡਾ ਹਿੰਦੂ ਸਮਾਜ ਦਾ ਜੱਥਾ ਜੁਆਇਨ ਕਰਨ ਜਾ ਰਿਹਾ।
ਮਤਲਬ ਇੱਕ ਵੱਡਾ ਝਟਕਾ ਹੋਰ ਹੋ ਸਕਦਾ ਹੈ ਕਿ ਲੋਕ ਇਨਸਾਫ ਪਾਰਟੀ ਨੂੰ ਜਿਹੜਾ ਕੱਲ੍ਹ ਮਿਲਣ ਜਾ ਰਿਹਾ।
ਮੈਂ ਕਿਸੇ ਨੂੰ ਝਟਕਾ ਦੇਣ ਵਾਲਾ ਕੌਣ ਹੁੰਦਾ, ਮੇਰੀ ਕੀ ਔਕਾਤ ਹੈ?
ਨਹੀਂ ਤੁਹਾਡੀ
ਮੈਂ ਕਿਸੇ ਨੂੰ ਝਟਕਾ ਦੇਣ ਵਾਲਾ ਨਹੀਂ। ਮੈਂ ਤਾਂ ਕਿਸੇ ਵੀ ਪਾਰਟੀ 'ਚ ਹੋਵਾਂ ਨਾ ਹੋਵਾਂ, ਮੇਰਾ ਜਿਹੜਾ ਮਿਸ਼ਨ ਹੈ ਕਿਸੇ ਦਾ ਵੀ ਕੋਈ ਕੰਮ ਨਾ ਰੁਕੇ, ਕੰਮ ਕਰਾਉਣ ਦੀ ਹਿੰਮਤ ਪਰਮਾਤਮਾ ਬਖਸ਼ੇ, ਲੋਕਾਂ ਦੀ ਸੇਵਾ ਕਰ ਸਕਾਂ, ਇਹੀ ਮਿਸ਼ਨ ਆ ਮੇਰਾ, ਕੋਈ ਹੋਰ ਕੋਈ ਮਕਸਦ ਨਹੀਂ।
ਅਗਰ ਗੱਲ ਕਰੀਏ ਸਰ, ਲੋਕ ਇਨਸਾਫ ਪਾਰਟੀ ਦੀ ਗੱਲ ਕਰਦੇ ਪਏ ਹਾਂ ਆਪਾਂ, ਲੋਕ ਇਨਸਾਫ ਪਾਰਟੀ ਇੱਕ ਆਪਣੇ ਆਪ ਨੂੰ ਬੜੀ ਸਾਫ਼ ਸੁਥਰੀ ਪਾਰਟੀ ਕਹਿੰਦੀ ਹੈ। ਉਹਨਾਂ ਦੇ ਵਰਕਰ ਕਿੱਦਾਂ ਦੇ ਨੇ? ਜਿਹੜੇ ਉਹਨਾਂ ਦੇ ਪੁਰਾਣੇ ਵਰਕਰ ਨੇ ਉਹ ਕਿੱਦਾਂ ਦੇ ਨੇ? ਤੁਸੀਂ ਦੱਸਿਆ ਜਿੱਦਾਂ ਕਿ ਘੁਟਨ ਮਹਿਸੂਸ ਹੁੰਦੀ।
ਮੈਨੂੰ ਤਾਂ ਆਪਣੇ ਹਲਕੇ ਦੇ ਹੀ ਮੈਂ ਦੱਸ ਸਕਦਾ, ਮੈਨੂੰ ਤਾਂ ਕੁਛ ਪੁਰਾਣੇ ਜਿਹੜੇ ਉਹਨਾਂ ਕੁਛ, ਸਾਰੇ ਨਹੀਂ ਮੈਂ ਕਹਿ ਸਕਦਾ, ਕੁਛ ਕਰਪਟ ਨੇ, ਮਤਲਬ ਮੈਨੂੰ ਨਹੀਂ ਅੱਛਾ ਲੱਗਿਆ।
ਬਿਲਕੁਲ ਜ਼ਰੂਰ।
ਬਾਕੀ ਹਰ ਬੰਦੇ ਦੀ ਆਪਣੀ ਸੋਚ ਹੈ। ਮੈਂ ਕੋਈ ਬੰਦਾ ਗਲਤ ਹੈ, ਮੈਂ ਉਹਨਾਂ ਹੱਥ ਮਿਲਾ ਲਵਾਂ, ਮੈਂ ਵੀ ਉੱਦਾਂ ਦਾ ਹੋ ਜਾਵਾਂ, ਮੈਨੂੰ ਨਹੀਂ ਅੱਛਾ ਲੱਗਿਆ। ਮੈਂ ਪਰਮਾਤਮਾ ਦਾ ਸ਼ੁਕਰ ਕਰਦਾ, ਮੈਂ ਆਪਣਾ ਸਹੀ ਰਸਤੇ ਤੁਰਿਆ ਸੀ, ਸਹੀ ਰਸਤੇ ਬਾਹਰ ਆਇਆ, ਅੱਗੋਂ ਸਹੀ ਰਸਤੇ ਜਾਊਂਗਾ।
ਕਰਪਸ਼ਨ ਦੀ ਰੋਕਣ ਦੀ ਗੱਲ ਕਰਦੇ ਨੇ, ਲੇਕਿਨ ਕਰਪਟ ਬੜੇ ਨੇ ਹਜੇ ਵੀ। ਤੁਸੀਂ ਦੱਸਿਆ ਕਿ ਵਿੱਚ ਉਹਨਾਂ ਦੇ ਕਰਪਟ ਜਿਹੜੇ ਹੈਗੇ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਨੇ, ਕਿ ਉਹਨਾਂ ਤੇ ਨੱਥ ਕਿਉਂ ਨਹੀਂ ਪਾਉਂਦੇ ਉਹ?
ਮੈਂ ਤਾਂ ਕਈ ਵਾਰੀ ਅਗਵਾ ਕੀਤਾ ਵੀ ਭਾਈ ਇੱਥੇ ਇੱਥੇ ਕਮੀਆਂ ਹੈ, ਇਹਨਾਂ ਨੂੰ ਠੀਕ ਕਰੋ। ਹੁਣ ਉਹ ਉਹਨਾਂ ਦੀ ਗੱਲ ਨਹੀਂ ਮੰਨਦੇ ਜਾਂ ਇਹ ਕਹਿੰਦੇ ਨਹੀਂ, ਹੁਣ ਇਹ ਭਗਵਾਨ ਨੂੰ ਹੀ ਪਤਾ, ਮੈਨੂੰ ਨਹੀਂ ਪਤਾ।
ਬਿਲਕੁਲ, ਕਿਤੇ ਨਾ ਕਿਤੇ ਦਬਦਬਾ ਹਜੇ ਵੀ ਲੋਕ ਇਨਸਾਫ ਪਾਰਟੀ ਦੇ ਵਿੱਚ ਜਿਹੜਾ ਹੈਗਾ, ਉਹ ਆਪਣਾ ਦਬਦਬਾ ਬਣਾਉਣ ਲਈ, ਲੋਕਾਂ ਦੇ ਵਿੱਚ ਦਬਦਬਾ ਬਣਾਉਣ ਦੇ ਲਈ ਇਹ ਕਿਤੇ ਨਾ ਕਿਤੇ ਵੱਡੇ ਪ੍ਰਯਾਸ ਕਰਦੇ ਰਹਿੰਦੇ ਨੇ।
ਨਹੀਂ, ਐਸੀ ਕੋਈ ਗੱਲ ਨਹੀਂ, ਬੈਂਸ ਸਾਹਿਬ ਹੋਣੀ ਵਧੀਆ ਕੰਮ ਕਰਦੇ, ਐ ਨਹੀਂ ਕੋਈ ਗੱਲ ਹੈਗੀ, ਲੇਕਿਨ ਨਿਚਲਾ ਤੰਤਰ ਮਾੜਾ ਹੈ। ਮੈਂ ਉਹਨਾਂ 'ਚ ਰਹਿ ਕੇ ਕੰਮ ਨਹੀਂ ਕਰ ਸਕਦਾ ਸੀ, ਕਿਉਂਕਿ ਮੈਂ ਬੜਾ ਸਪਸ਼ਟ ਔਰ ਸਾਫ਼ ਬੰਦਾ, ਗਲਤ ਨੂੰ ਗਲਤ, ਠੀਕ ਨੂੰ ਠੀਕ ਕਹਿਣ ਵਾਲਾ। ਮੇਰੀ ਆਦਤ ਜਿਹੜੀ ਹੈ ਉਹ ਮੈਂ ਛੱਡ ਨਹੀਂ ਸਕਦਾ।
ਇਹ ਸੀ ਸਾਡੇ ਨਾਲ ਵਿਪਨ ਕਾਕਾ ਸੂਦ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਲੋਕ ਇਨਸਾਫ ਪਾਰਟੀ ਦੇ ਵਿੱਚ ਇੱਕ ਬੜੇ ਵੱਡੇ ਅਹੁਦੇ ਤੇ ਸੀਗੇ ਤੇ ਐਮਐਲਏ ਦੀ ਸੀਟ ਵੀ ਇਹਨਾਂ ਨੇ ਲੜੀ ਸੀਗੀ, ਤੇ ਉਹ ਹੁਣ ਉਹਨਾਂ ਨੂੰ ਬੈਂਸ ਬ੍ਰਦਰ ਨੂੰ ਅਲਵਿਦਾ ਕਹਿ ਕੇ ਆ ਚੁੱਕੇ ਨੇ ਤੇ ਅਕਾਲੀ ਦਲ ਜਿਹੜਾ ਹੈਗਾ ਕੱਲ ਇਹਨਾਂ ਦੀ ਜੁਆਇਨਿੰਗ ਹੋਏਗੀ। ਵੱਡੀ ਲੀਡਰਸ਼ਿਪ ਜਿਹੜੀ ਅਕਾਲੀ ਦਲ ਦੀ ਇੱਥੇ ਆਏਗੀ ਤੇ ਉਹ ਇਹਨਾਂ ਨੂੰ ਕੱਲ ਜੁਆਇਨ ਕਰਾਏਗੀ। ਤੇ ਹੋਰ ਵੀ ਇੱਥੇ ਤੁਹਾਨੂੰ ਗੱਲ ਦੱਸ ਦਈਏ ਕਿ ਕੱਲ ਇੱਕ ਲੋਕ ਇਨਸਾਫ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਲੱਗੇਗਾ ਉਦੋਂ, ਜਦੋਂ ਕਿ ਜਿਹੜੇ ਹੋਰ ਇਹਨਾਂ ਦੇ 6 ਸਾਥੀ, ਜਿਹੜੇ ਵੱਡੇ ਸਾਥੀ ਨੇ, ਉਹ ਵੀ ਇਹਨਾਂ ਦੇ ਨਾਲ ਜਿਹੜੇ ਹੈਗੇ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਨੇ ਤੇ ਨਾਲ ਹੀ ਜਿਹੜੇ ਸੈਂਕੜ ਜਿਹੜੇ ਵਰਕਰ ਹੈਗੇ ਨੇ, ਉਹ ਵੀ ਇਹਨਾਂ ਦੇ ਨਾਲ ਜਿਹੜੇ ਹੈਗੇ ਆ ਉਹ ਅਕਾਲੀ ਦਲ 'ਚ ਸ਼ਾਮਲ ਹੋਣਗੇ। ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਨਸਾਫ ਪਾਰਟੀ ਨੂੰ ਹੋਰ ਕਿੱਡਾ ਵੱਡਾ ਝਟਕਾ ਜਿਹੜਾ ਹੈਗਾ ਹੋਰ ਲੱਗਦਾ ਹੈ। ਲੁਧਿਆਣਾ ਤੋਂ ਅਭਿਸ਼ੇਕ ਬਹਿਲ ਦੇ ਨਾਲ ਅਮਨਦੀਪ ਖਹਿਰਾ, Living India News.